Canada ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ... ਪਿਛਲੇ ਸਾਲਾਂ ਦੇ ਮੁਕਾਬਲੇ ਹੁਣ ਤੱਕ ਇਹ ਵਾਧਾ 20% ਦਾ ਹੈ... ਵਿਦਿਆਰਥੀਆਂ ਦਾ ਜ਼ਿਆਦਾ ਰੁਝਾਨ Canada ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਵੱਲ ਹੈ... Canada ਦੇ ਸਿੱਖਿਆ ਮੰਤਰੀ ਅਮਰੀਕ ਵਿਰਕ ਦੀ ਮੰਨੀਏ ਤਾਂ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਵਾਧਾ ਕਰਨ ਦਾ ਉਹਨਾਂ ਦਾ ਟੀਚਾ 50% ਤੱਕ ਹੈ... Canada ਦੇ ਵਿੱਚ ਇਸ ਸਮੇਂ ਜ਼ਿਆਦਾਤਰ ਵਿਦਿਆਰਥੀ ਚੀਨ ਅਤੇ ਭਾਰਤ ਤੋਂ ਆ ਰਹੇ ਨੇ ਤੇ ਸਾਲ 2012-13 ਦੇ ਵਿੱਚ Canada 1,12,000 ਅੰਤਰਰਾਸ਼ਟਰੀ ਵਿਦਿਆਰਥੀ ਆਏ ਸਨ ਤੇ ਵਿਦਿਆਰਥੀਆਂ ਦੀ ਗਿਣਤੀ Canada ਦੇ ਵਿੱਚ ਵਧਣ ਦੇ ਨਾਲ ਉੱਥੇ ਦੀ ਆਰਥਿਕਤਾ ਤਾਂ ਮਜ਼ਬੂਤ ਹੋ ਹੀ ਰਹੀ ਹੈ, ਨਾਲ ਹੀ ਲੋਕਾਂ ਨੂੰ ਰੋਜ਼ਗਾਰ ਦੇ ਮੌਕੇ ਵੀ ਮਿਲ ਰਹੇ ਨੇ... ਭਾਰਤ ਤੋਂ ਪਹਿਲਾਂ ਵਿਦਿਆਰਥੀ ਆਸਟ੍ਰੇਲੀਆ ਵਿੱਚ ਜ਼ਿਆਦਾ ਜਾ ਰਹੇ ਸੀ, ਪਰ ਜਦੋਂ ਦੀਆਂ Canada ਨੇ ਆਪਣੇ ਵੀਜ਼ਾ ਪ੍ਰਣਾਲੀ ਹੋਰ ਵੀ ਸਰਲ ਕਰ ਦਿੱਤੀਆਂ ਨੇ, ਉਦੋਂ ਦੇ ਵਿਦਿਆਰਥੀ ਉੱਥੇ ਜ਼ਿਆਦਾ ਜਾਣ ਲੱਗ ਪਏ ਨੇ ਤੇ Canada ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਦਾ ਰੁਝਾਨ ਲਗਾਤਾਰ ਵੱਧਦਾ ਜਾ ਰਿਹਾ ਹੈ... ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰੀ ਇਹ ਰੁਝਾਨ 20% ਦਾ ਹੈ ਤੇ ਵਿਦਿਆਰਥੀਆਂ ਦਾ ਜ਼ਿਆਦਾ ਰੁਝਾਨ Canada ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਵੱਲ ਹੈ... Canada ਦੇ ਸਿੱਖਿਆ ਮੰਤਰੀ ਅਮਰੀਕ ਵਿਰਕ ਦੀ ਮੰਨੀਏ ਤਾਂ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਵਾਧਾ ਕਰਨ ਦਾ ਉਹਨਾਂ ਦਾ ਟੀਚਾ ਜੋ ਹੈ ਉਹ 50% ਦਾ ਹੈ, ਜੋ ਕਿ ਉਹ ਛੇਤੀ ਹੀ ਪੂਰਾ ਕਰ ਲੈਣਗੇ। ਤੇ Canada ਵਿੱਚ ਇਸ ਸਮੇਂ ਜ਼ਿਆਦਾਤਰ ਵਿਦਿਆਰਥੀ ਚੀਨ ਤੇ ਭਾਰਤ ਦੇ ਨੇ ਤੇ ਸਾਲ 2012-13 ਦੇ ਵਿੱਚ Canada 1,12,000 ਅੰਤਰਰਾਸ਼ਟਰੀ ਵਿਦਿਆਰਥੀ ਇੱਥੇ ਪਹੁੰਚੇ ਤੇ ਵਿਦਿਆਰਥੀਆਂ ਦੀ ਗਿਣਤੀ Canada ਦੇ ਵਿੱਚ ਵਧਣ ਨਾਲ ਉੱਥੇ ਦੀ ਆਰਥਿਕਤਾ ਤਾਂ ਮਜ਼ਬੂਤ ਹੋ ਹੀ ਰਹੀ ਹੈ, ਨਾਲ ਹੀ ਭਾਰਤੀਆਂ ਨੂੰ ਤੇ ਹੋਰ ਲੋਕਾਂ ਨੂੰ ਰੋਜ਼ਗਾਰ ਦੇ ਕਈ ਅਵਸਰ ਵੀ ਮਿਲ ਰਹੇ ਨੇ... ਹਾਲਾਂਕਿ ਭਾਰਤ ਤੋਂ ਬਾਹਰ ਜਾਣ ਵਾਲੇ ਵਿਦਿਆਰਥੀਆਂ ਦਾ ਰੁਝਾਨ ਪਹਿਲਾਂ ਆਸਟ੍ਰੇਲੀਆ ਦੇ ਵੱਲ ਸੀ, ਪਰ ਜਦੋਂ ਤੋਂ ਆਸਟ੍ਰੇਲੀਆ ਨੇ ਆਪਣੇ ਵੀਜ਼ਾ ਨਿਯਮ ਹੋਰ ਸਖਤ ਕਰ ਦਿੱਤੇ ਨੇ ਤੇ Canada ਨੇ ਆਪਣੇ ਵੀਜ਼ਾ ਨਿਯਮ ਦੇ ਵਿੱਚ ਸਰਲਤਾ ਲਿਆਂਦੀ ਹੈ, ਉਦੋਂ ਤੋਂ ਭਾਰਤੀ ਵਿਦਿਆਰਥੀਆਂ ਦਾ ਰੁਝਾਨ Canada ਜਾਣ ਵੱਲ ਲਗਾਤਾਰ ਵੱਧਦਾ ਜਾ ਰਿਹਾ ਹੈ।